ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡਾ ਸਵਾਗਤ ਹੈ Arsh boutique ਚੈਨਲ ਦੇ ਵਿੱਚ। ਤੇ ਤੁਹਾਨੂੰ ਅਸੀਂ ਜਿਹੜਾ ਲਾਈਨਿੰਗ ਵਾਲਾ ਕਮੀਜ਼ ਆ ਉਹਦੀ ਕਟਿੰਗ ਕਰਨੀ ਦੱਸਾਂਗੇ ਵੀ ਲਾਈਨਿੰਗ ਵਾਲਾ ਕਮੀਜ਼ ਦੀ ਕਟਿੰਗ ਕਿਵੇਂ ਕਰਨੀ ਆ। ਇਹ ਆਪਣਾ ਕਮੀਜ਼ ਆ, ਦੇਖ ਲਓ ਜੀ ਪਹਿਲਾਂ, ਤੇ ਇਹ ਆਪਣੀ ਲਾਈਨਿੰਗ ਆ। ਹੁਣ ਇਹਦੀ ਆਪਾਂ ਕਮੀਜ਼ ਦੀ ਕਟਿੰਗ ਕਰਾਂਗੇ। ਆ ਦੇਖੋ ਆਪਣੀ ਜਿਹੜੀ ਕਮੀਜ਼ ਦੀ ਡਿਜ਼ਾਈਨਿੰਗ ਆ। ਹੁਣ ਜਿਹੜਾ ਆਪਣਾ ਕਮੀਜ਼ ਆ ਇਹਦਾ ਆਪਾਂ ਸੈਂਟਰ ਆ, ਸੈਂਟਰ ਆ ਚੀਜ਼ ਆ ਦੇਖੋ, ਡਿਜ਼ਾਈਨਿੰਗ ਆਪਣੀ ਸੈਂਟਰ ਦੇ ਨਾਲ ਆਪਾਂ ਮਿਲਾ ਲੈਣੀ ਆ। ਇਹ ਦੇਖੋ ਸੈਂਟਰ ਨਾਲ ਮਿਲਾ ਕੇ, ਮਤਲਬ ਜਦ ਆਪਣੀ ਡਿਜ਼ਾਈਨਿੰਗ ਵਗੈਰਾ ਦਿੱਤੀ ਹੁੰਦੀ ਹੈ ਤਾਂ ਆਪਾਂ ਨੇ ਸੈਂਟਰ ਕੱਢ ਕੇ ਹੀ ਜਿਹੜਾ ਕਮੀਜ਼ ਸੈੱਟ ਕਰਨਾ ਹੁੰਦਾ ਆ। ਇਹ ਜਿਹੜੀਆਂ ਲਾਈਨਾਂ ਨੇ ਦੋ ਆਪਾਂ ਉਹ ਸੇਮ ਸੇਮ ਮਿਲਾ ਲੈਣੀਆਂ ਨੇ। ਮਿਲਾ ਕੇ ਉਸ ਤੋਂ ਬਾਅਦ ਜਿਹੜੀ ਆਪਾਂ ਕਮੀਜ਼ ਦੀ ਲੈਂਥ ਰੱਖਣੀ ਆ ਤੇ ਬੈਕ ਵਾਲਾ ਪੱਲਾ ਜਿਹੜਾ ਉਹ ਕਟਿੰਗ ਕਰ ਲਾਂਗੇ ਨਾਲ ਹੀ। ਮਤਲਬ ਇਹ ਸਿਰਫ ਇਹ ਆਪਣੇ ਸਿੰਪਲ ਕਮੀਜ਼ ਦੀ ਤਰ੍ਹਾਂ ਹੀ ਜਿਹੜੀ ਕਟਿੰਗ ਕਰਨੀ ਆ, ਜਿਵੇਂ ਆਪਾਂ ਸਿੰਪਲ ਸੂਟ ਕਟਿੰਗ ਕਰਦੇ ਹੁੰਦੇ ਆ ਸੇਮ ਉੱਦਾਂ ਹੀ ਇਹਦੀ ਕਟਿੰਗ ਕਰਕੇ ਆਪਾਂ ਤਿਆਰ ਕਰ ਲੈਣਾ ਪਹਿਲਾਂ। ਉਸ ਤੋਂ ਬਾਅਦ ਜਿਹੜੀ ਇਹ ਲਾਈਨਿੰਗ ਅਟੈਚ ਕਰਨੀ ਆ ਉਹ ਤੁਹਾਨੂੰ ਦੱਸਦੀ ਆ ਵੀ ਲਾਈਨਿੰਗ ਕਿਵੇਂ ਕਟਿੰਗ ਕਰਨੀ ਆ। ਹਾਂਜੀ, ਆਹ ਦੇਖੋ ਜਿਹੜਾ ਆਪਾਂ ਕਮੀਜ਼ ਆ ਇਹ ਆਪਾਂ ਕਟਿੰਗ ਕਰ ਲਿਆ। ਇਹ ਆਪਣਾ ਕਮੀਜ਼ ਆ ਜਿਹੜਾ ਆਪਾਂ ਸਿੰਪਲ ਕਮੀਜ਼ ਦੀ ਤਰ੍ਹਾਂ ਇਹਨੂੰ ਕਟਿੰਗ ਕਰਕੇ ਰੱਖ ਲਿਆ। ਹੁਣ ਆਪਾਂ ਇਹਦੇ ਉੱਤੇ ਲਾਈਨਿੰਗ ਆ ਜਿਹੜੀ ਉਹ ਕਟਿੰਗ ਕਰਨੀ ਆ ਆਪਾਂ ਨੇ, ਲਾਈਨਿੰਗ ਇਹਦੇ ਉੱਤੇ ਕਟਿੰਗ ਕਰਨੀ ਆ। ਹੁਣ ਆ ਦੇਖੋ ਜਿਹੜਾ ਆਪਣਾ ਕਮੀਜ਼ ਆ ਇਹ ਕਟਿੰਗ ਹੋ ਗਿਆ। ਤੇ ਹੁਣ ਇਹਦੇ ਉੱਤੇ ਆਪਾਂ ਨੇ ਜਿਹੜੀ ਲਾਈਨਿੰਗ ਕਟਿੰਗ ਕਰਨੀ ਆ ਉਹ ਤੁਹਾਨੂੰ ਦੱਸਣ ਲੱਗੇ ਆ ਮੇਨ ਵੀ ਜਿਹੜੀ ਲਾਈਨਿੰਗ ਆ ਉਹ ਕਿਵੇਂ ਕਟਿੰਗ ਕਰਨੀ ਆ। ਇਹ ਆਪਣੇ ਕਮੀਜ਼ ਦੀ ਲੈਂਥ ਹੈਗੀ ਆ ਸੈਂਤੀ ਇੰਚ, ਉਹ ਆਪਾਂ ਕੱਟ ਤਿਆਰ ਕਰ ਲਈ। ਸਾਈਡ ਤੇ ਨੂੰ ਹੈਗਾ ਜਿਹੜਾ ਇਹ ਬਾਰਾਂ ਇੰਚ, ਠੀਕ ਹੈ ਜੀ। ਤੇ ਹੁਣ ਇਹਦੇ ਹਿਸਾਬ ਨਾਲ ਆਪਾਂ ਨੇ ਇਹ ਕਮੀਜ਼ ਦੀ ਤੁਹਾਨੂੰ ਲਾਈਨਿੰਗ ਅਟੈਚ ਕਰਨੀ ਵੀ ਦੱਸਾਂਗੇ ਇੱਕ ਸਿਲਾਈ ਕਰਨ ਲੱਗੇ, ਤੇ ਹੁਣ ਕਟਿੰਗ ਆ ਜਿਹੜੀ ਉਹ ਵੀ ਦੱਸਦੇ ਆ। ਪਹਿਲਾਂ ਆਹ ਆਪਣੀ ਲਾਈਨਿੰਗ ਲੈ ਲੈਣੀ ਹੈ। ਜਿੰਨਾ ਹੁਣ ਆਪਣਾ ਬਰੋਬਰ ਨੀਚੇ ਵਾਲਾ ਪੱਲਾ ਵਾ ਕਮੀਜ਼ ਦਾ, ਚੌੜਾਈ ਆਪਾਂ ਉਨੀ ਓ ਲੈਣੀ ਆ ਤੇ ਲੈਂਥ ਥੋੜੀ ਜਿਹੀ ਆਪਾਂ ਘੱਟ ਰੱਖਾਂਗੇ ਕਮੀਜ਼ ਨਾਲੋਂ। ਆ ਦੇਖ ਲਓ ਵੀ ਲੈਂਥ ਕਿੰਨੀ ਕੁ ਤੁਹਾਨੂੰ ਲੋੜ ਆ, ਜਿੱਧਰ ਨੂੰ ਤੁਹਾਨੂੰ ਸੈੱਟ ਲੱਗਦਾ ਵਾ ਉੱਧਰ ਨੂੰ ਤੁਸੀਂ ਲਾ ਸਕਦੇ ਹੋ। ਆਡੇ ਲੋਟ ਵੀ ਲਾਈਨਿੰਗ ਲਾ ਸਕਦੇ ਹੋ, ਉਹਦੇ ਨਾਲ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਜੇ ਤੁਸੀਂ ਆਡੇ ਲੋਟ ਵੀ ਲਾਈਨਿੰਗ ਲਾਉਣੀ ਆ ਉਹ ਵੀ ਲਾ ਸਕਦੇ ਹੋ। ਇਹ ਦੇਖੋ ਜਿੰਨਾ ਆਪਣਾ ਕਮੀਜ਼ ਆ ਉਨੀ ਹੀ ਚੌੜਾਈ ਦੇ ਵਿੱਚ ਲਾਈਨਿੰਗ ਰੱਖਣੀ ਆ ਤੇ ਜਿਹੜੀ ਆਪਣੀ ਲੈਂਥ ਆ ਉਹ ਆਪਾਂ ਥੋੜੀ ਜਿਹੀ ਕਮੀਜ਼ ਨਾਲੋਂ ਉੱਪਰ ਉੱਚੀ ਰੱਖਣੀ ਆ, ਥੋੜੀ ਜਿਹੀ ਜਿਹੜੀ ਘੱਟ ਰੱਖਣੀ ਆ ਲਾਈਨਿੰਗ।
ਇਹ ਆਹ ਲਓ ਜੀ, ਆਪਾਂ ਕਮੀਜ਼ ਕਰ ਲਿਆ ਸੈੱਟ। ਤੇ ਹੁਣ ਆਪਣੀ ਜਿਹੜਾ ਫਾਲਤੂ ਲਾਈਨਿੰਗ ਆ, ਇਹਦੀ ਲੈਂਥ ਥੋੜ੍ਹੀ ਜਿਹੀ ਘੱਟ ਸੀਗੀ ਕਮੀਜ਼ ਦੀ, ਤਾਂ ਕਰਕੇ ਆਪਣੀ ਲਾਈਨਿੰਗ ਇਹ ਕੱਢਣੀ ਪੈ ਗਈ, ਨਹੀਂ ਤਾਂ ਪੂਰੀ ਪੂਰੀ ਉਹ ਆ ਜਾਂਦੀ ਹੁੰਦੀ ਹੈ, ਕੱਢਣ ਦੀ ਲੋੜ ਨਹੀਂ ਪੈਂਦੀ। ਜਿਵੇਂ ਕਿ ਕਿਸੇ ਦੀ ਪੰਤਾਲੀ ਇੰਚ, ਬਿਆਲੀ ਇੰਚ ਲੈਂਥ ਹੁੰਦੀ ਆ, ਤਾਂ ਉਹਨਾਂ ਦੀ ਤਾਂ ਪੂਰੀ ਉਹ ਆ ਜਾਂਦੀ ਹੈ ਲਾਈਨਿੰਗ, ਕਟਿੰਗ ਕਰਨ ਦੀ ਲੋੜ ਨਹੀਂ ਪੈਂਦੀ। ਇਹ ਆਪਣੀ ਜਿਹੜੀ ਇਹ ਆਪਣੀ ਕਮੀਜ਼ ਦੀ ਲੈਂਥ ਘੱਟ ਸੀਗੀ, ਤਾਂ ਕਰਕੇ ਆਪਣੀ ਜਿਹੜੀ ਇਹ ਲਾਈਨਿੰਗ ਸਾਈਡ ਤੋਂ ਨਿਕਲ ਗਈ। ਇਹ ਆ ਲਓ ਜੀ, ਇਹ ਆਪਣੀ ਜਿਹੜੀ ਲਾਈਨਿੰਗ ਆ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜੀ ਆਪਾਂ ਕੱਢ ਕੇ ਲਾ ਲਈ। ਹੁਣ ਇਹ ਤੋਂ ਬਾਅਦ ਜਿਹੜਾ ਤੁਹਾਨੂੰ ਮੋਢੇ ਦੇ ਨਿਸ਼ਾਨ ਲਾਉਣੇ ਆ, ਉਹ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਲਗਭਗ ਮੈਂ ਦੱਸਦੀ ਆ, ਇਹ ਤੁਸੀਂ ਬਹੁਤ ਹੀ ਧਿਆਨ ਨਾਲ ਦੇਖੋ। ਤੇ ਜਿਹੜੀ ਆਪਣੀ ਕਟਿੰਗ ਆ ਉਹ ਬਹੁਤ ਹੀ ਆਸਾਨ ਆ। ਤੇ ਹੁਣ ਇਹ ਆਪਣਾ ਜਿਹੜਾ ਇਹਦੀ ਲੈ ਆਪਣੀ ਫਿਟਿੰਗ ਆ, ਇਹਦੀ ਉੱਨੀ ਇੰਚ ਆ, ਤਾਂ ਆਪਾਂ ਨੇ ਸਾਢੇ ਛੇ ਇੰਚ ਦਾ ਤੀਰਾ ਰੱਖਣਾ ਆ। ਪਹਿਲਾਂ ਆਪਾਂ ਸੋਲਾਂ ਇੰਚ ਫਿਟਿੰਗ ਦਾ ਜਿਹੜਾ ਕਮੀਜ਼ ਕੱਟਿਆ ਹੋਇਆ ਵਾ ਉਹਦੇ ਬਾਰੇ ਦੱਸਿਆ ਹੋਇਆ ਵਾ, ਉਹਦੇ ਛੇ ਇੰਚ ਤੀਰਾ ਰੱਖਦੇ ਹੁੰਦੇ ਆ। ਤੇ ਇਹ ਉੱਨੀ ਇੰਚ ਆ ਇਹਦੀ ਫਿਟਿੰਗ, ਤਾਂ ਆਪਾਂ ਨੇ ਸਾਢੇ ਛੇ ਇੰਚ ਤੀਰਾ, ਮੋਢਾ ਸੱਤ ਇੰਚ ਸਾਰਿਆਂ ਦਾ ਸੇਮ ਹੀ ਹੁੰਦਾ, ਮੋਢਾ ਨੀਚੇ ਨੂੰ ਆਪਾਂ ਸੱਤ ਇੰਚ ਸਾਰਿਆਂ ਦਾ ਸੇਮ ਹੀ ਰੱਖਦੇ ਆ। ਤਾਂ ਉੱਨੀ ਇੰਚ ਮਤਲਬ ਹਾਫ ਸਾਢੇ ਨੌ ਇੰਚ, ਨੌ ਨੌ ਅਠਾਰਾਂ ਤੇ ਹਾਫ ਉੱਨੀ, ਉੱਨੀ ਇੰਚ ਤੇ ਇੱਧਰ ਨੂੰ ਆਪਾਂ ਨੇ ਨਿਸ਼ਾਨ ਲਾ ਲੈਣਾ ਆ, ਮਤਲਬ ਸਾਢੇ ਨੌ ਤੇ ਫਿਟਿੰਗ ਦਾ। ਇੱਥੋਂ ਆਪਾਂ ਜਿਹੜੀ ਆ ਜਿਹੜਾ ਚੌਰਸ ਬਾਕਸ ਬਣਾਇਆ, ਇੱਥੋਂ ਆਪਾਂ ਗਲਾਈ ਪਾਉਣੀ ਆ। ਇਹ ਆਪਣੀ ਫਰੰਟ ਵਾਲੀ ਗਲਾਈ ਆ ਤੇ ਜਿਹੜੀ ਬੈਕ ਵਾਲੀ ਗਲਾਈ ਆ ਉਹ ਜਿਹੜੀ ਆਪਣੇ ਚੌਰਸ ਬਾਕਸ ਤੋਂ ਢਾਈ ਇੰਚ ਅੰਦਰ ਨੂੰ ਰੱਖ ਕੇ ਤੇ ਇੱਕ ਜਿਹੜੀ ਫਿਟਿੰਗ ਆ ਉਹ ਤੋਂ ਇੱਕ ਇੰਚ ਅਲੱਗ ਤੋਂ ਨਿਸ਼ਾਨ ਲਾ ਲੈਣਾ ਆਪਾਂ ਨੇ ਇੱਕ ਇੰਚ ਦਾ। ਤੇ ਇੱਥੋਂ ਆਪਾਂ ਨੇ ਇਹ ਆਪਣੀ ਬੈਕ ਵਾਲੀ ਜਿਹੜੀ ਕਾਟ ਆ ਉਹ ਪਾਉਣੀ ਆ। ਉਸ ਤੋਂ ਬਾਅਦ ਪਲੇਟਾਂ ਦੇ ਨਿਸ਼ਾਨ, ਇਹਦੀਆਂ ਪਲੇਟਾਂ ਆਪਾਂ ਪਾਵਾਂਗੇ ਸਾਢੇ ਗਿਆਰਾਂ ਇੰਚ ਤੇ ਵਿੱਚ ਨੂੰ ਪਾਉਣੀਆਂ ਨੇ ਇਹ ਆਪਾਂ ਸਾਢੇ ਤਿੰਨ ਇੰਚ। ਤੇ ਪਲੇਟ ਦੀ ਲੰਬਾਈ ਹਮੇਸ਼ਾ ਸੱਤ ਇੰਚ ਹੀ ਹੁੰਦੀ ਹੈ ਨੀਚੇ ਨੂੰ। ਤੇ ਆਪਣਾ ਢਾਈ ਢਾਈ ਇੰਚ ਦਾ ਇਹਦੇ ਵਿੱਚ ਆਪਾਂ ਫਰਕ ਰੱਖਾਂਗੇ। ਜੇ ਥੋੜ੍ਹੇ ਜਿਹੇ ਮੋਟੇ ਹੁੰਦੇ ਆ, ਹੈਵੀ ਨੇ ਥੋੜ੍ਹੇ ਜਿਹੇ, ਉਹਦੇ ਵਿੱਚ ਆਪਾਂ ਤਿੰਨ ਇੰਚ ਦਾ ਫਰਕ ਰੱਖ ਲਾਂਗੇ। ਤੇ ਨੀਚੇ ਨੂੰ ਆਪਣੀ ਜਿਹੜੀ ਸਾਢੇ ਸੱਤ ਇੰਚ ਤੇ ਇਹ ਪਲੇਟ ਪੈਂਦੀ ਹੁੰਦੀ ਹੈ ਹਮੇਸ਼ਾ। ਤੇ ਆਹ ਹੋ ਗਈ। ਤੇ ਆਪਣੀ ਉਸ ਤੋਂ ਬਾਅਦ ਆਪਾਂ ਨੇ ਸਾਈਡ ਸਿਲਾਈ ਆ ਜਿਹੜੀ ਉਹ ਰੱਖ ਲੈਣੀ ਆ। ਸਾਈਡ ਸਿਲਾਈ ਪੰਦਰਾਂ ਵਾ, ਤਾਂ ਆਪਾਂ ਨੇ ਸਾਢੇ ਪੰਦਰਾਂ ਇੰਚ ਤੇ ਨਿਸ਼ਾਨ ਲਾ ਲੈਣਾ। ਹਾਫ ਆ ਜਿਹੜੀ ਇਹਦੇ ਵਿੱਚ ਸੈਂਟਰ ਦੇ ਚੱਲ ਜੂਗੀ। ਬਾਕੀ ਆਪਾਂ ਜਿਹੜਾ ਕਮਰ ਦਾ ਨਿਸ਼ਾਨ ਹੋਰ ਆ ਉਹ ਆਪਾਂ ਸਿਲਾਈ ਕਰਨ ਤੋਂ ਬਾਅਦ ਹੀ ਜਿਹੜਾ ਕਮਰ ਦਾ ਨਿਸ਼ਾਨ ਲਾਉਂਦੇ ਹੁੰਦੇ ਆ, ਪਹਿਲਾਂ ਲਾਉਣ ਦੀ ਲੋੜ ਨਹੀਂ ਗੀ। ਇਹ ਦੇਖੋ ਆਪਣੇ ਕਮੀਜ਼ ਦੇ ਜਿਹੜੇ ਨਿਸ਼ਾਨ ਲੱਗ ਕੇ ਇਹ ਲਾਈਨਿੰਗ ਵਾਲੇ ਦੇ ਤਿਆਰ ਹੋ ਗਏ।
ਹੁਣ ਜਿਹੜੀ ਇਹਦੀ ਆਪਾਂ ਕਟਿੰਗ ਕਰ ਦਾਂਗੇ। ਆਹ ਦੇਖੋ, ਪਹਿਲਾਂ ਬੈਕ ਵਾਲੇ ਦੀ ਕਮੀਜ਼ ਦੀ ਕਟਿੰਗ, ਇਹ ਸਾਰੇ ਪੱਲੇ ਇਹਦੇ ਵਿੱਚ ਬੈਕ ਵਾਲੇ 'ਚ ਸਾਰੇ ਪੱਲੇ ਕਟਿੰਗ ਹੋ ਜਾਣਗੇ। ਜਿਹੜੀ ਫਰੰਟ ਵਾਲੀ ਕਾਟ ਆ, ਇਹਦੇ ਵਿੱਚ ਸਿਰਫ ਆਪਾਂ ਲਾਈਨਿੰਗ ਦੇ ਜਿਹੜੇ ਫਰੰਟ ਵਾਲਾ ਲਾਈਨਿੰਗ ਆ, ਮਤਲਬ ਤੁਸੀਂ ਸਾਈਡ ਤੇ ਕੱਢ ਕੇ ਵੀ ਆਪਣਾ ਫਰੰਟ ਵਾਲਾ ਪੱਲਾ ਕਰ ਸਕਦੇ ਹੋ, ਨਹੀਂ ਤੁਸੀਂ ਆਪਣੇ ਦੋ ਪੱਲੇ ਨੇ ਜਿਹੜੇ ਇਹ ਬੈਕ ਵਿੱਚ ਨੂੰ ਕਰ ਦਿਓ ਬੈਕ ਵਾਲੇ, ਤੇ ਫਰੰਟ ਫਰੰਟ ਵਾਲੇ ਪੱਲੇ ਤੇ ਇਕੱਲੇ ਤੇ ਆਹ ਫਰੰਟ ਵਾਲੀ ਕਾਟ ਪਾਉਣੀ ਆ। ਕਮੀਜ਼ ਤੇ ਨਹੀਂ ਪਾਉਣੀ ਆ ਆਪਾਂ ਨੇ ਇਹ, ਸਿਰਫ ਆਪਾਂ ਨੇ ਇਕੱਲੀ ਲਾਈਨਿੰਗ ਤੇ ਪਾਉਣੀ ਆ ਕਾਟ ਇਹ ਵਾਲੀ। ਜੇ ਕਮੀਜ਼ ਤੇ ਇਹ ਕਾਟ ਆਪਾਂ ਨੇ ਸਿਲਾਈ ਕਰਨ ਲੱਗੇ ਪਾਉਣੀ ਆ, ਜਦ ਆਪਾਂ ਸਿਲਾਈ ਕਰਾਂਗੇ ਕਮੀਜ਼ ਉਦੋਂ ਪਾਉਣੀ ਆ, ਉਹ ਵੀ ਤੁਹਾਨੂੰ ਦੱਸਦੇ ਆਪਾਂ ਇਸ ਵੀਡੀਓ ਦੇ ਵਿੱਚ ਹੀ ਦੱਸ ਦੇਣਾ ਤੁਹਾਨੂੰ। ਹੁਣ ਆਪਾਂ ਇੱਥੇ ਲਾਵਾਂਗੇ ਟੱਕ ਦਾ ਨਿਸ਼ਾਨ ਵੀ ਆਪਣੀ ਪਲੇਟ ਪਤਾ ਲੱਗ ਸਕੇ ਵੀ ਜਿਹੜੀ ਕਿੱਥੇ ਆ। ਤੇ ਆਪਣੇ ਚੈਨਲ Arsh boutique ਨੂੰ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਇਹ ਆ ਦੇਖੋ ਆਪਣੀ ਕਾਟ ਆ, ਇਹਨੂੰ ਜੇ ਪਲੇਟਾਂ ਚੱਕਣੀਆਂ ਤੁਹਾਨੂੰ ਬਾਰ-ਬਾਰ ਦੱਸਦੀ ਆ ਵੀ ਕੈਂਚੀ ਦੀ ਮਦਦ ਨਾਲ ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ ਜਿਹੜੀਆਂ ਪਲੇਟਾਂ ਨੇ ਉਹ ਚੱਕ ਸਕਦੇ ਹੋ। ਲਾਈਨਿੰਗ ਤੇ ਤਾਂ ਉਹ ਬਹੁਤ ਆਸਾਨ ਨੇ, ਆਪਾਂ ਕਹਿੰਦੇ ਲਾਈਨਿੰਗ ਵਾਲੇ ਕਮੀਜ਼ ਤੇ, ਲਾਈਨਿੰਗ ਵਾਲੇ ਕਮੀਜ਼ ਤੇ ਜ਼ਿਆਦਾ ਪਲੇਟਾਂ ਚੱਕਣੀਆਂ ਆਸਾਨ ਨੇ, ਕਿਉਂਕਿ ਆਹ ਦੇਖੋ ਬਹੁਤ ਹੀ ਵਧੀਆ ਲਾਈਨਿੰਗ ਤੇ ਜਿਹੜੀ ਆਪਣੀ ਪਲੇਟਾਂ ਦੇ ਨਿਸ਼ਾਨ ਉਹ ਬਣ ਕੇ ਤਿਆਰ ਹੋ ਜਾਂਦੇ ਨੇ। ਆਹ ਟੱਕ ਲੱਗਿਆ ਹੋਇਆ, ਇੱਥੋਂ ਆਪਾਂ ਲਾ ਦਾਂਗੇ। ਆਹ ਦੇਖੋ ਜਿੱਥੇ ਜਿੱਥੇ ਆਪਣੇ ਨਿਸ਼ਾਨ ਆਪਾਂ ਕੈਂਚੀ ਨਾਲ ਬਹੁਤ ਹੀ ਆਸਾਨ ਤਰੀਕੇ ਨਾਲ ਲਾ ਲਏ। ਤੇ ਆਹ ਜਿਹੜਾ ਆਪਣਾ ਸਾਈਡ ਵਾਲੇ ਆਪਾਂ ਟੱਕ ਲਾਇਆ ਪਲੇਟ ਦਾ, ਆਹ ਦੇਖੋ ਬੈਕ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਪਲੇਟਾਂ ਪੈ ਗਈਆਂ ਆਪਣੀਆਂ। ਤੇ ਆਪਣੇ ਬੈਕ ਵਾਲੇ ਪੱਲੇ ਦੀਆਂ ਆਹ ਦੇਖੋ ਆਰਾਮ ਨਾਲ ਦਿਖਦੀਆਂ ਨੇ ਜਿਹੜੀਆਂ ਆਪਣੀਆਂ ਪਲੇਟਾਂ ਨੇ। ਹੁਣ ਇਹ ਵੀ ਆਪਾਂ ਨੇ ਜਿਹੜੀਆਂ ਇਹ ਆਪਣੇ ਬੈਕ ਪੱਲੇ ਦੀਆਂ ਪਲੇਟਾਂ ਨੇ। ਇਹ ਆਪਣਾ ਲਾਈਨਿੰਗ ਵਾਲਾ ਕਮੀਜ਼ ਜਿਹੜਾ ਕੱਟ ਕੇ ਤਿਆਰ ਹੋ ਗਿਆ। ਹੁਣ ਇਹਦੀ ਤੁਹਾਨੂੰ ਸਟਿਚਿੰਗ ਵੀ ਨਾਲ ਹੀ ਦੱਸ ਦੇਣੀ ਆਪਾਂ ਨੇ ਵੀ ਇਹਦੀ ਸਟਿਚਿੰਗ ਕਿਵੇਂ ਕਰਨੀ ਆ। ਹਾਂਜੀ, ਤੁਹਾਨੂੰ ਹੁਣ ਲਾਈਨਿੰਗ ਅਟੈਚ ਕਰਨੀ ਦੱਸਦੇ ਆ ਵੀ ਲਾਈਨਿੰਗ ਕਿਵੇਂ ਅਟੈਚ ਕਰਨੀ ਆ। ਇਹ ਜਿਹੜਾ ਆਪਣਾ ਫਰੰਟ ਵਾਲਾ ਪੱਲਾ ਆ, ਇਹ ਦੇਖੋ ਆਪਾਂ ਨੇ ਫਰੰਟ ਵਾਲਾ ਪੱਲਾ ਆ ਜਿਹੜਾ ਉਹ ਲੈ ਲੈਣਾ ਆ। ਫਰੰਟ ਵਾਲਾ ਪੱਲਾ ਜਿਹੜਾ ਇਹ ਰੱਖ ਕੇ ਹੁਣ ਜਿਹੜੀ ਆਪਾਂ ਲਾਈਨਿੰਗ ਦੇ ਉੱਤੇ ਫਰੰਟ ਕਾਟ ਪਾਈ ਸੀਗੀ ਉਹ ਵਾਲੀ ਲਾਈਨਿੰਗ ਲੈ ਕੇ ਫਰੰਟ ਵਾਲੇ ਪੱਲੇ ਤੇ ਅਟੈਚ ਕਰਨੀ ਆ। ਆ ਦੇਖੋ ਪਹਿਲਾਂ ਆਪਾਂ ਤੀਰਾ ਜਿਹੜਾ ਉੱਥੋਂ ਸ਼ੁਰੂ ਕਰਾਂਗੇ, ਇੱਥੋਂ ਆਪਾਂ ਨੇ ਸ਼ੁਰੂ ਕਰ ਲੈਣੀ ਆ ਇਹ।
ਇਹ ਤੁਸੀਂ ਬੜੀ ਮਤਲਬ ਸਿਲਾਈ ਨਾਲ, ਬੜੇ ਟਾਂਕੇ ਨਾਲ, ਇਹ ਬੜੇ ਪਖੀਏ ਨਾਲ ਅਟੈਚ ਕਰ ਸਕਦੇ ਹੋ ਲਾਈਨਿੰਗ। ਇਹ ਆ ਦੇਖੋ, ਜਿਹੜਾ ਆਪਣਾ ਤੀਰਾ ਉਹ ਅਟੈਚ ਹੋ ਗਿਆ ਉੱਪਰੋਂ। ਜਿਹੜੀ ਹੁਣ ਆਪਣੀ ਫਰੰਟ ਵਾਲੀ ਕਾਟ ਆ, ਉਹ ਆਪਾਂ ਧਿਆਨ ਰੱਖਣਾ ਵਾ ਵੀ ਉਹ ਆਪਾਂ ਬਹੁਤ ਹੀ ਵਧੀਆ ਤਰੀਕੇ ਨਾਲ ਪਾਉਣੀ ਆ। ਆ ਦੇਖੋ, ਜਿਹੜਾ ਮੋਢੇ ਨਾਲ ਮੋਢਾ, ਆ ਦੇਖੋ ਆਪਣੀ ਜਿਹੜੀ ਫਰੰਟ ਵਾਲੀ ਕਾਟ ਆ, ਇਹ ਆਪਣੀ ਇੱਥੇ ਆ ਗਈ। ਇਹ ਹੁਣ ਆਪਾਂ ਇੱਥੋਂ ਇਹਨੂੰ ਸਿਲਾਈ ਕਰ ਦਾਂਗੇ ਤੇ ਬਾਅਦ ਵਿੱਚ ਹੁਣ ਜਿਹੜਾ ਸਿਲਾਈ ਕਰਨ ਤੋਂ ਬਾਅਦ ਇਹਨੂੰ ਆਪਾਂ ਥੱਲੇ ਕੱਪੜੇ ਕਮੀਜ਼ ਦੀ ਲਾਈਨਿੰਗ ਆ ਜਿਹੜੀ, ਲਾਈਨਿੰਗ ਤੋਂ ਬਗੈਰ ਜਿਹੜਾ ਆਪਣਾ ਕਮੀਜ਼ ਦਾ ਫਰੰਟ ਵਾਲੀ ਕਾਟ ਆਹ ਵਾਲੀ ਦੇਖੋ ਆਪਾਂ ਨੂੰ ਤੁਹਾਨੂੰ ਦਿਖਦੀ ਹੋਣੀ ਆ, ਇਹ ਆਪਾਂ ਹੁਣ ਬਾਅਦ ਵਿੱਚ ਇਹ ਕੱਟ ਲੈਣੀ ਆ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਨਾਲ ਦੀ ਨਾਲ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ। ਆਹ ਦੇਖੋ, ਆਪਾਂ ਨੂੰ ਟੱਕ ਨਾਲ ਟੱਕ ਨੇ ਜਿਹੜੇ ਇਹ ਜ਼ਰੂਰ ਮਿਲਾਉਣੇ ਚਾਹੀਦੇ ਆ। ਇਹਦੇ ਨਾਲ ਜਿਹੜੀ ਆਪਣਾ ਕਮੀਜ਼ ਉੱਚਾ ਨੀਵਾਂ ਕੁਛ ਵੀ ਕਣ ਵਗੈਰਾ ਕੁਛ ਨਹੀਂ ਪੈਂਦੀ ਹੈਗੀ। ਆ ਦੇਖੋ, ਜੇ ਤਾਂ ਤੁਸੀਂ ਚਾਹੁੰਦੇ ਹੋ ਇੱਥੋਂ ਕੰਨੀ ਫੋਲਡ, ਇੱਥੋਂ ਆਪਣਾ ਕੱਪੜਾ ਇਦਾਂ ਫੋਲਡ ਕਰ ਲਓ। ਇਹ ਥੱਲੇ ਆਪਣੇ ਜਿਹੜੇ ਮੋਤੀ ਨੇ, ਤਾਂ ਕਰਕੇ ਆਪਾਂ ਥੋੜੀ ਥੋੜੀ ਚੱਕ ਚੱਕ ਕੇ ਜਿਹੜੀ ਇਹ ਲਾਈਨਿੰਗ ਅਟੈਚ ਕਰ ਦਾਂਗੇ। ਇਹ ਆਪਣੀ ਜਿਹੜੀ ਫਰੰਟ ਵਾਲੇ ਪੱਲੇ ਦੀ ਜਿਹੜੀ ਲਾਈਨਿੰਗ ਆ, ਉਹ ਅਟੈਚ ਹੋ ਜਾਣੀ ਆ। ਬਸ ਹੁਣ ਆਪਾਂ ਥੱਲਿਓ ਫੋਲਡਿੰਗ ਕਰ ਦਿੰਨੇ ਆ ਇਹਦੀ ਲਾਈਨਿੰਗ ਦੀ ਬਰੀਕ ਬਰੀਕ। ਇਹ ਆਪਣੀ ਫੋਲਡਿੰਗ ਹੋ ਜੂਗੀ ਥੱਲੇ। ਹੂੰ ਹੂੰ ਚਲਾਈਓ ਨਹੀਂ। ਹਾਂਜੀ, ਜਿਹੜੀ ਆਪਣੀ ਦੂਜੀ ਪਾਸੇ ਸਿਲਾਈ ਸੀ, ਇਹ ਆਪਾਂ ਨੀਚੇ ਰੱਖ ਕੇ ਲਾਈ ਆ, ਨੀਚੇ ਰੱਖ ਕੇ ਸਿਲਾਈ। ਆ ਦੇਖੋ, ਇੱਧਰ ਵੀ ਜਿਹੜੀ ਆਪਣੀ ਫਰੰਟ ਵਾਲੀ ਇਹ ਕਾਟ ਪੈ ਆ। ਦੇਖੋ, ਨੀਚੇ ਆਪਾਂ ਫੋਲਡਿੰਗ ਕਰ ਲਈ। ਫੋਲਡਿੰਗ ਕਰਨ ਤੋਂ ਬਾਅਦ ਜਿਹੜੀ ਆਪਣਾ ਦੂਜੀ ਸਾਈਡ ਆਪਾਂ ਨੀਚੇ ਰੱਖ ਕੇ ਲਾਉਣੀ ਆ ਸਿਲਾਈ ਕਰਕੇ, ਆਹ ਟੱਕ ਨਾਲ ਟੱਕ ਮਿਲਣੇ ਚਾਹੀਦੇ ਨੇ। ਆ ਦੇਖੋ, ਜਿਹੜੀ ਦੂਜੀ ਸਾਈਡ ਵੀ ਆਪਾਂ ਲਾਈਨਿੰਗ ਅਟੈਚ ਕਰ ਲਈ। ਆ ਦੋਵੇਂ ਪਾਸੇ ਦੇਖੋ, ਫਰੰਟ ਦੀਆਂ ਜਿਹੜੀਆਂ ਇਹ ਆਪਣੀਆਂ ਕਾਟ ਨੇ ਉਹ ਪੈਂਦੀਆਂ ਨੇ। ਹੁਣ ਇਹਨਾਂ ਨੂੰ ਆਪਾਂ ਕਟਿੰਗ ਕਰ ਦਾਂਗੇ। ਆਹ ਦੇਖੋ, ਹੁਣ ਜਿਹੜੀ ਇਹ ਆਪਾਂ ਕਟਿੰਗ ਕਰ ਦੇਣੀ ਆ ਫਰੰਟ ਪੱਲੇ ਨੇ। ਇਹ ਤੁਹਾਨੂੰ ਦੱਸਿਆ ਸੀ ਆਪਾਂ ਲਾਈਨਿੰਗ ਦੇ ਵਿੱਚ ਹੀ ਜਿਹੜੀ ਕਾਟ ਪਹਿਲਾਂ ਪਾਉਣੀ ਆ ਕਟਿੰਗ ਕਰਨ ਲੱਗੇ, ਤੇ ਸਿਲਾਈ ਕਰਨ ਤੋਂ ਬਾਅਦ ਹੀ ਜਿਹੜੀ ਇਹ ਆਪਾਂ ਕਮੀਜ਼ ਦੇ ਕੱਪੜੇ ਦੇ ਉੱਪਰ ਇਹ ਬਾਅਦ ਵਿੱਚ ਜਿਹੜੀ ਇਹ ਕਟਾਈ ਪਾਉਣੀ ਆ। ਠੀਕ ਹੈ ਜੀ, ਇਹ ਆਪਣੀ ਫਰੰਟ ਵਾਲੀ ਜਿਹੜੀ ਲਾਈਨਿੰਗ ਅਟੈਚ ਹੋ ਗਈ ਆ। ਹੁਣ ਸੇਮ ਆਪਾਂ ਐਦਾਂ ਹੀ ਜਿਹੜੀ ਬੈਕ ਵਾਲੀ ਆ ਲਾਈਨਿੰਗ ਆ ਉਹ ਅਟੈਚ ਕਰ ਲਾਂਗੇ, ਪਰ ਉਹਦੇ ਵਿੱਚ ਜਿਹੜੀ ਫਰੰਟ ਵਾਲੀ ਕਾਟ ਵਗੈਰਾ ਉਹ ਕੁਛ ਨਹੀਂ ਪੈਣੀ। ਆ ਦੇਖੋ, ਉੱਪਰੋਂ ਆਪਾਂ ਤੀਰਾ ਅਟੈਚ ਕਰ ਲੈਣਾ ਸੇਮ ਉੱਦਾਂ ਹੀ ਫਰੰਟ ਦੀ, ਜਿਵੇਂ ਆਪਾਂ ਫਰੰਟ ਵਾਲੀ ਲਾਈਨਿੰਗ ਅਟੈਚ ਕਰੀ ਸੀਗੀ। ਤੇ ਇਹਦੇ ਵਿੱਚ ਜਿਹੜੀ ਆਪਣੀ ਕਾਟ ਆ ਫਰੰਟ ਵਾਲੀ ਉਹ ਪੈਣੀ ਨਹੀਂ ਹੈਗੀ, ਕਿਉਂਕਿ ਇਹ ਬਰੋਬਰ ਹੀ ਆ ਕਟਿੰਗ ਕੀਤੀ ਹੋਈ ਆਪਾਂ ਸਾਰੇ ਪੱਲਿਆਂ ਦੀ ਤਰ੍ਹਾਂ। ਬੈਕ ਵਾਲੇ ਪੱਲੇ ਤੇ ਜਿਹੜੀ ਆਪਣੀ ਕਾਟ ਆ ਉਹ ਨਹੀਂ ਪੈਣੀ ਹੈਗੀ, ਬੈਕ ਵਾਲਾ ਪੱਲਾ ਆਪਣਾ ਉਵੇਂ ਹੀ ਰਹਿਣਾ ਆ ਲਾਈਨਿੰਗ ਦੇ ਵਿੱਚ, ਬਸ ਫਰੰਟ ਵਾਲੇ ਪੱਲੇ ਤੇ ਹੀ ਜਿਹੜੀ ਆਪਣੀ ਕਾਟ ਪੈਂਦੀ ਹੁੰਦੀ ਆ। ਸੇਮ ਆਪਾਂ ਜਿਹੜੇ ਦੂਏ ਪੱਲੇ ਦੀ ਤਰ੍ਹਾਂ ਹੀ ਇਹ ਲਾਈਨਿੰਗ ਨੂੰ ਆਪਾਂ ਨੇ ਅਟੈਚ ਕਰ ਲੈਣਾ ਆ। ਆ ਦੇਖੋ, ਜਿਹੜੀ ਬੈਕ ਵਾਲੀ ਆਪਣੀ ਸਿਲਾਈ ਉਹ ਆ ਸਾਈਡ ਵਾਲੀ, ਇਹ ਦੂਜੇ ਸਾਈਡ ਵਾਲੀ ਸਿਲਾਈ ਆ, ਇਹ ਆਪਾਂ ਨੀਚਿਓਂ ਲਾਉਣੀ ਆ। ਇਹ ਨੀਚਿਓਂ ਸਿਲਾਈ ਕਰਨ ਲੱਗਣਾ ਆਪਾਂ ਨੇ। ਸਿਲਾਈ ਕਰਕੇ ਆਪਣੀਆਂ ਪਿਛਲੇ ਤੱਕ ਆਉਣੀ ਚਾਹੀਦੀ ਹੈ, ਇੱਥੇ ਤੱਕ ਇਹ, ਠੀਕ ਆ, ਮੋਢਿਆਂ ਤੱਕ। ਐਵੇਂ ਹੀ ਆਪਾਂ ਫਰੰਟ ਵਾਲੇ ਦੀ ਜਿਹੜੀ ਪੱਲੇ ਦੀ ਲਾਈਨਿੰਗ ਲਾਈ ਸੀਗੀ। ਆ ਦੇਖੋ, ਇਹ ਆਪਾਂ ਜਿਹੜੀ ਇੱਧਰੋਂ ਥੱਲਿਓਂ ਨੀਚਿਓਂ ਲਾਉਂਦੇ ਆਉਂਦੇ ਆ ਇਹ ਲਾਈਨਿੰਗ, ਤੇ ਆ ਆਪਣਾ ਮੋਢਾ ਆ ਗਿਆ। ਇਹਨੂੰ ਦੂਜੀ ਸਾਈਡ ਆਪਾਂ ਐਦਾਂ ਮੋਢਾ ਇਹ ਨੀਚਿਓਂ ਲਾ ਕੇ ਆ ਜਿੱਥੇ ਆਪਾਂ ਤੀਰੇ ਦੀ ਸਿਲਾਈ ਆਪਾਂ ਸ਼ੁਰੂ ਕਰੀ ਸੀ ਉੱਥੇ ਆ ਕੇ ਇਹਨੂੰ ਆਪਾਂ ਨੇ ਕਰ ਦੇਣਾ ਖਤਮ। ਇਹ ਆਪਣੀ ਜਿਹੜੀ ਬੈਕ ਵਾਲੀ ਲਾਈਨਿੰਗ ਆ ਉਹ ਵੀ ਅਟੈਚ ਹੋ ਗਈ ਲੱਗ ਕੇ, ਤੇ ਫਰੰਟ ਵਾਲੀ ਵੀ ਹੋ ਗਈ। ਹੁਣ ਆਪਾਂ ਇਹਦੇ ਉੱਤੇ ਪਲੇਟਾਂ ਨੇ ਜਿਹੜੀਆਂ ਤੁਹਾਨੂੰ ਮੈਂ ਉਹ ਦੱਸੂਗੀ। ਆ ਦੇਖੋ ਜਿਹੜੀਆਂ ਪਲੇਟਾਂ ਨੇ ਆਪਣੀਆਂ, ਆ ਦੇਖੋ ਜਿਹੜੀਆਂ ਆਪਣੇ ਆ ਪਲੇਟਾਂ ਦੇ ਨਿਸ਼ਾਨ ਲੱਗੇ ਹੋਏ ਨੇ, ਇੱਥੋਂ ਆਪਾਂ ਜਿਹੜੀ ਲਾਈਨਿੰਗ ਆ ਉਹ ਕੱਚੀ ਕਰ ਲਾਂਗੇ ਪਹਿਲਾਂ। ਜਿਵੇਂ ਆਪਾਂ ਲਾਈਨਿੰਗ ਕਮੀਜ਼ ਨਾਲ ਅਟੈਚ ਕਰੀਏ ਉੱਦਾਂ ਹੀ ਆਪਾਂ ਕਮੀਜ਼ ਨਾਲ ਜਿਹੜੀਆਂ ਪਲੇਟਾਂ ਵੀ ਅਟੈਚ ਕਰ ਲਵੇ। ਇਹਦੇ ਨਾਲ ਆਪਣੀਆਂ ਜਿਹੜੀਆਂ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੀਆਂ ਪਲੇਟਾਂ ਪੈਂਦੀਆਂ ਨੇ। ਆ ਦੇਖੋ, ਐਦਾਂ ਜਿਹੜੀਆਂ ਤੁਸੀਂ ਇਹ ਆਪਣੇ ਜਿਵੇਂ ਲਾਈਨਿੰਗ ਅਟੈਚ ਕਰੀ ਆ ਉੱਦਾਂ ਵੀ ਸੇਮ ਆਪਾਂ ਪਲੇਟਾਂ ਅਟੈਚ ਕਰ ਲੈਣੀਆਂ ਨੇ ਬੈਕ ਵਾਲੀਆਂ। ਆ ਦੇਖੋ, ਸਾਰੀਆਂ ਪਲੇਟਾਂ ਤੇ ਹੀ ਸੇਮ ਐਦਾਂ ਹੀ ਸਿਲਾਈ ਮਾਰ ਲੈਣੀ ਆ। ਬੈਕ ਵਾਲੇ ਪੱਲੇ ਤੇ ਵੀ ਸੇਮ ਐਦਾਂ ਹੀ ਸਿਲਾਈ ਮਾਰ ਲੈਣੀ ਆ। ਇਹ ਲਾਈਨਿੰਗ ਵਾਲੇ ਕਮੀਜ਼ ਤੇ ਜਿਹੜੀਆਂ ਪਲੇਟਾਂ ਪਾਉਣ ਦਾ ਬਹੁਤ ਹੀ ਅਸਾਨ ਤਰੀਕਾ, ਇਹਦੇ ਨਾਲ ਜਿਹੜੀ ਆਪਣੀ ਬਹੁਤ ਹੀ ਵਧੀਆ ਪਲੇਟਾਂ ਨੇ ਜਿਹੜੀਆਂ ਉਹ ਪੈ ਕੇ ਤਿਆਰ ਹੋ ਜਾਂਦੀਆਂ ਨੇ। ਸੇਮ ਐਦਾਂ ਹੀ ਤੁਸੀਂ ਸਾਰੀਆਂ ਪਲੇਟਾਂ ਨੂੰ ਕੱਚੀਆਂ ਕਰ ਲਓਗੇ। ਕੱਚੀਆਂ ਕਰਨ ਤੋਂ ਬਾਅਦ ਇਹਨੂੰ ਆਪਾਂ ਆ ਦੇਖੋ ਕੱਚੀਆਂ ਕਰ ਲਈਆਂ ਆਪਾਂ। ਕੱਚੀਆਂ ਕਰਨ ਤੋਂ ਬਾਅਦ ਜਿਹੜੀ ਇਹ ਆਪਣੀ ਇਹ ਆ ਦੇਖੋ ਪਲੇਟ ਪਾਉਣੀ ਬਹੁਤ ਹੀ ਅਸਾਨ ਆ। ਇਹਦੇ ਨਾਲ ਲਾਈਨਿੰਗ ਜਿਹੜੀ ਅਟੈਚ ਹੋ ਜਾਂਦੀ ਆ ਤੇ ਪਲੇਟ ਬਹੁਤ ਹੀ ਵਧੀਆ ਤਰੀਕੇ ਨਾਲ ਪੈ ਜਾਂਦੀ ਆ।
ਆਹ ਦੇਖੋ, ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੀ ਇਹ ਆਪਣੀ ਪਲੇਟ ਪੈ ਕੇ ਤਿਆਰ ਹੋਈ ਆ। ਸੇਮ ਆਪਣੀਆਂ ਸਾਰੀਆਂ ਪਲੇਟਾਂ ਐਦਾਂ ਹੀ ਕੱਚੀਆਂ ਕਰੋ, ਕੱਚੀਆਂ ਕਰਕੇ ਫਿਰ ਇਹਦੀ ਲਾਈਨਿੰਗ ਨਾਲ ਅਟੈਚ ਕਰਕੇ ਫਿਰ ਪਲੇਟਾਂ ਪਾਓ। ਸਾਰੀਆਂ ਪਲੇਟਾਂ ਪਾ ਕੇ ਤੁਹਾਨੂੰ ਦਿਖਾਉਂਦੇ ਆ ਹੁਣ। ਆਹ ਦੇਖੋ ਜੀ, ਸਾਡੀਆਂ ਬਹੁਤ ਹੀ ਵਧੀਆ ਜਿਹੜੀਆਂ ਇਹ ਪਲੇਟਾਂ ਨੇ ਕਮੀਜ਼ ਦੀਆਂ ਪੈ ਕੇ ਤਿਆਰ ਹੋ ਗਈਆਂ। ਤੇ ਆਪਣੇ Arsh boutique ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਨਾਲ ਦੀ ਨਾਲ ਜਿਹੜਾ ਬੈਲ ਦਾ ਬਟਨ ਆ ਉਹ ਜ਼ਰੂਰ ਦਬਾ ਲਿਆ ਕਰੋ। ਧੰਨਵਾਦ ਤੁਹਾਡਾ ਬਹੁਤ ਬਹੁਤ ਸਾਡੀ ਵੀਡੀਓ ਦੇਖਣ ਲਈ।